ਬਹੁਤ ਹੀ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਨੇ ਪਹਿਲਾਂ ਵੀ ਇੱਕ ਲੋਕਾਂ ਨੂੰ ਇੰਤਕਾਲ ਦੇ ਸੰਬੰਧ ਜਿਹੜੀ ਦਿੱਕਤ ਆ ਰਹੀ ਆ, ਉਹਦੇ ਲਈ ਛੇ ਤਰੀਕ ਨੂੰ camp ਲਗਾਇਆ ਸੀ, ਜਿਹਦੇ ਵਿੱਚ ਰਿਕਾਰਡ ਤੋੜ ਮੇਰੇ ਖਿਆਲ ਪੰਜਾਬ 'ਚ ਪਹਿਲੀ ਵਾਰੀ ਸ਼ਾਇਦ ਸਾਢੇ ਇਕੱਤੀ ਹਜ਼ਾਰ ਦੇ ਕਰੀਬ ਇੰਤਕਾਲ ਉਹਨਾਂ ਨੇ ਜਿਹੜਾ ਡਾਇਰੈਕਸ਼ਨ ਦਿੱਤੀ ਉਹਦੇ ਮੁਤਾਬਿਕ ਹੋਏ। ਔਰ ਫਿਰ ਦੁਬਾਰਾ ਉਹਨਾਂ ਨੇ ਅੱਜ ਜਿਹੜਾ camp ਵੀ ਇਸੀ ਕਰਕੇ ਲਗਵਾਇਆ ਵੀ ਜਿਹੜਾ ਕੁਝ ਬੈਲੈਂਸ ਕੰਮ ਹੋਰ ਵੀ ਰੁਕਿਆ, ਉਹ ਉਸ ਲੋਕਾਂ ਦੇ ਇੰਤਕਾਲਾਂ ਦੇ ਸੰਬੰਧ 'ਚ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਚੱਕਰ ਨਾ ਲੱਗਣ। ਔਰ ਜਿਹੜੀ ਤੁਸੀਂ ਐਨਓਸੀ ਦੀ ਗੱਲ ਕਰ ਰਹੇ ਆ, ਇਹ ਐਨਓਸੀ ਦਾ ਮੈਟਰ ਐਕਚੁਅਲੀ ਕਿ ਸੋਲਾਂ ਹਜ਼ਾਰ ਤੋਂ ਜ਼ਿਆਦਾ ਕਲੋਨੀਆਂ ਜਿਹੜੀਆਂ ਰੈਗੂਲਰ ਨਹੀਂ ਸੀਗੀਆਂ ਪੰਜਾਬ ਦੇ ਵਿੱਚ ਕੱਟੀਆਂ ਗਈਆਂ। ਔਰ ਇਹਨਾਂ ਸਰਕਾਰਾਂ ਨੇ ਪਿਛਲੀਆਂ ਨੇ, ਕਿਉਂਕਿ ਲੱਗਦਾ ਸੀ ਕਿ ਕੋਲੋਨਾਈਜ਼ਰ ਹੀ ਇਹਨਾਂ ਦੇ ਬੰਦੇ ਹੀ ਆ ਸ਼ਾਇਦ, ਜਿਵੇਂ ਕਦੇ ਇਹਨਾਂ ਨੇ ਕੋਸ਼ਿਸ਼ ਕੋਈ ਕਾਨੂੰਨ ਲਿਆਉਣ ਦੀ, ਉਹਦੇ ਲਈ ਕੋਈ ਕੋਈ ਚੇਂਜ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਗਰ ਸੋਲਾਂ ਹਜ਼ਾਰ ਕਲੋਨੀਆਂ ਲਗਾਤਾਰ ਉਹਨਾਂ ਨੂੰ ਰਜਿਸਟਰ ਨਹੀਂ ਹੋਈਆਂ ਚੰਗੀ ਤਰ੍ਹਾਂ, ਨਾ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ, ਨਾ ਉੱਥੇ ਲਾਈਟ ਆਇਆ, ਨਾ ਸਟਰੀਟ ਲਾਈਟ ਆਇਆ, ਨਾ ਪੂਰੇ ਤੌਰ ਤੇ ਸੀਵਰ ਹੈ, ਉਹ ਸਰਕਾਰਾਂ ਦੇ ਜ਼ਿੰਮੇਵਾਰੀ ਪਾਉਂਦੇ ਗਏ। ਬਾਅਦ ਕਲੋਨੀਆਂ ਆਪ ਕੱਟੀਆਂ, ਬਾਅਦ ਚੋਂ ਸਰਕਾਰ ਦੇ ਕਾਰਪੋਰੇਸ਼ਨ ਕਿਸ ਤੇ ਜ਼ਿੰਮੇਵਾਰੀ ਪਾਉਂਦੀ। ਔਰ ਮਾ ਇਹ ਜਿਹੜੀ ਰੋਕ ਹੈ, ਐਨਓਸੀ ਹੈ, ਇਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਗਾਈ ਹੈ। ਇਹਦੀ ਹਾਈ ਕੋਰਟ ਦੀਆਂ ਹਦਾਇਤਾਂ ਦੇ ਪਾਲਣ ਦੇ ਮੁਤਾਬਿਕ ਅਸੀਂ ਹੁਣ ਜ਼ਰੂਰ ਕੋਸ਼ਿਸ਼ ਕਰਕੇ ਜਲਦ ਤੋਂ ਜਲਦ ਇਹਦੇ ਲਈ ਵੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੇਕਿਨ ਜਿਹੜੇ ਪੁਰਾਣੇ ਸ਼ਹਿਰ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ ਜੀ। ਅਸੀਂ ਇੱਥੇ ਹੀ ਕਈ ਵਾਰ ਦੇਖੀਦਾ ਹੈਗਾ ਜੀ ਕਿ ਲੋਕੀ ਕਹਿੰਦੇ ਜੀ ਅਸੀਂ ਸ਼ਹਿਰ ਦੇ ਵਿੱਚ ਪੁਰਾਣੇ ਵਸੇ ਹੋਏ ਆ, ਉੱਥੇ ਹੀ ਸਰ ਐਨਓਸੀ ਮੰਗਣ ਲੱਗ ਜਾਂਦੇ ਜੀ, ਫਿਰ ਉਸ ਉਸ ਤੋਂ ਬਾਅਦ ਕੰਮ ਹੀ ਨਹੀਂ ਹੁੰਦਾ ਜੀ। ਤਹਿਸੀਲਦਾਰ ਸਾਹਿਬ ਨਾਲ ਗੱਲ ਕਰੀਦੀ ਹੈ, ਉਹ ਕਹਿੰਦੇ ਕਿ ਸਾਡੇ ਕੋਲ ਉੱਪਰੋਂ ਇੰਸਟਰਕਸ਼ਨਸ ਨਹੀਂ ਹੈਗੀਆਂ। ਦਿੱਕਤ ਇਹ ਹੈਗੀ ਹੈ।
ਦੇਖੋ, ਉਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿਸੇ ਹੱਦ ਤੱਕ, ਅਗਰ ਉੱਥੇ ਵਾਜਬ ਤਰੀਕੇ ਨਾਲ ਗੱਲ ਕਰਾਂਗੇ, ਲੇਕਿਨ ਐਨਓਸੀ ਦੇ ਪਾਰਟਿਕੂਲਰ ਜਿੱਥੇ ਜਿੱਥੇ ਹੈਗੀ ਆ, ਇੱਥੇ ਬਾਹਰ ਲਿਖ ਕੇ ਲਾਇਆ ਜਾਵੇ ਜਿਹੜੇ ਏਰੀਆ 'ਚ ਚਾਹੀਦੀ ਹੈ ਨਾ, ਸਰਕਾਰ ਬਾਹਰ ਦਿਓ ਵੀ ਲੋਕਾਂ ਨੂੰ ਇਸ ਏਰੀਆ 'ਚ ਰਿਕੁਆਇਰਡ ਹੈ, ਤਾਂ ਕਿ ਲੋਕਾਂ ਨੇ, ਲੇਕਿਨ ਐਨਓਸੀ ਜਿਹੜੀ ਹੈ ਲੋਕ ਜ਼ਰੂਰ ਅਪਲਾਈ ਕਰਨ ਲੋਕਲ ਬਾਡੀ ਕੋਲ ਜਾ ਕੇ, ਔਰ ਉਹਦੇ ਕੋਲ ਜਾਂ ਹੋਰ ਕੋਈ ਅਦਾਰੇ ਕੋਲ ਆਉਂਦੀ ਹੈ, ਐਨਓਸੀ ਮੰਗਦੇ ਆ, ਤੇ ਐਨਓਸੀ ਲਿਆਉਣਾ ਸਾਡਾ ਫਰਜ਼ ਵੀ ਹੈ,
ਠੀਕ ਹੈ ਸਰ, ਰਾਈਟ ਸਰ। ਇਹਨੂੰ ਕਿਹਾ, ਠੀਕ ਹੈ ਸਰ।
ਸਰ ਲੋਕ
ਕਿਉਂਕਿ ਇਹਦੇ 'ਚ ਜਿਹੜੀ ਰੋਕ ਤੁਹਾਨੂੰ ਪਹਿਲਾਂ ਦੱਸਿਆ ਹਾਈ ਕੋਰਟ ਦੀ ਰੋਕ ਹੈ।
ਸਰ, ਐਮਐਲਏ ਸਾਹਿਬ ਵੀ ਇੱਥੇ ਬੈਠੇ ਜੀ, ਚੇਅਰਮੈਨ ਸਾਹਿਬ ਵੀ ਬੈਠੇ, ਇਹਨਾਂ ਕੋਲ ਹਜ਼ਾਰਾਂ ਲੋਕ ਰੋਜ਼ ਆਉਂਦੇ ਹੈਗੇ ਆ ਐਪਲੀਕੇਸ਼ਨਸ ਬਾਰੇ ਕਿ ਸਾਡੀ ਐਨਓਸੀ ਦਾ ਕੰਮ ਕਰਵਾ।
ਜੀ,
ਆ ਕੋਲ ਹੀ ਖੜੇ ਨੇ ਜੀ, ਪੁੱਛ ਲਓ, ਲੇਕਿਨ ਉਹ ਉਹ ਵੀ ਬਾਉਂਡਡ ਹੋ ਜਾਂਦੇ ਜੀ।
ਆਪਾਂ ਇਹਦੇ ਤੇ ਮਾਨਯੋਗ ਸੀਐਮ ਸਾਹਿਬ ਇਹ ਤੇ ਜਲਦ ਤੋਂ ਜਲਦ ਕੋਈ ਨਾ ਕੋਈ ਫੈਸਲਾ ਲੈ ਰਹੇ, ਲੇਕਿਨ ਸਾਨੂੰ ਕੋਰਟ ਦੇ ਰੈਗੂਲੇਸ਼ਨ ਦਾ ਵੀ ਪਾਲਣ ਕਰਨਾ ਪੈ ਰਿਹਾ, ਲੇਕਿਨ ਜਲਦ ਤੇ ਵੀ ਫੈਸਲਾ ਆਏਗਾ।